ਅਗਲਾ ਭਾਜੀ ਹੁਣ ਪਤਾ ਕੀ, ਹੁਣ ਉਹ ਜ਼ਮਾਨਾ ਹੋ ਗਿਆ ਵੀਰੇ, ਅਗਲਾ ਕੁਆਂਟਿਟੀ ਦੇਖਦਾ, ਕੁਆਲਿਟੀ ਨਹੀਂ ਦੇਖਦਾ।
ਹੂੰ।
ਹੁਣ ਸ਼ੱਕਰ 50 ਰੁਪਏ ਵੀ ਮਿਲ ਰਹੀ ਹੈ, ਸ਼ੱਕਰ 60 ਰੁਪਏ ਵੀ ਮਿਲਦੀ ਹੈ, ਸ਼ੱਕਰ ਸਾਡੇ ਵਾਲੀ ਵੀ 100 ਰੁਪਏ।
ਇਹ ਜਿਹੜਾ ਸ਼ੱਕਰ ਦੇ ਵਿੱਚ ਹੈ ਨਾ, ਸ਼ੱਕਰ ਬਣਾਉਣ 'ਚ ਜਾਂ ਮਿੱਠਾ ਬਣਾਉਣ 'ਚ ਜਿਹੜਾ ਕਹਿ ਲਓ ਕਿ ਧਾਂਦਲੀ ਹੁੰਦੀ ਆ, ਜਿਹਦੇ 'ਚ ਕਹਿ ਦਿੰਦੇ ਆ ਵੀ ਇਹਦੇ 'ਚ ਤਾਂ ਮਿੱਠਾ ਰਲਾਇਆ ਹੋਇਆ ਜਾਂ ਚੀਨੀ ਪਾਤੀ, ਉਹ ਪ੍ਰੋਸੈਸ ਅਸਲ 'ਚ ਹੁੰਦਾ ਕਿਹੜੇ ਵੇਲੇ ਆ?
ਸਾਨੂੰ ਹਾਂਜੀ ਹਾਂਜੀ। ਉਹ ਭਾਜੀ ਜਦੋਂ ਮਤਲਬ ਪਤਾ ਲੱਗ ਗਿਆ ਵੀ ਪੂਰ ਆਉਣੇ ਵਾਲਾ ਭਾਜੀ, ਕਈ ਚਲੋ ਆਪਾਂ ਹੁਣ ਨਾਂ ਤਾਂ ਕਾਹਨੂੰ ਲੈਣਾ, ਆਪਾਂ ਤਾਂ ਕੰਮ ਕਰ ਰਹੇ ਹਾਂ, ਆਪਾਂ ਨੂੰ ਤਾਂ ਪਤਾ।
ਹੂੰ।
ਜਦੋਂ ਪੂਰ ਆਉਂਦਾ ਨਾ ਭਾਜੀ, ਉਹ ਕੱਚਾ ਰਸ ਮਾਰਦੇ ਆ।
ਅੱਛਾ।
ਮਤਲਬ ਜੇ ਸਾਡਾ ਪੂਰ 6 ਪੀਪੇ ਆਉਂਦਾ ਨਾ, ਸਾਡਾ ਉਤਰਦਾ ਵੀ 20-22 ਕਿੱਲੋ, ਉਹਨਾਂ ਦਾ ਉਤਰਨਾ ਭਾਜੀ 26-27 ਕਿੱਲੋ। ਕੱਚਾ ਰਸ ਪੈ ਗਿਆ, ਉਹਨਾਂ ਨੂੰ ਤੁਹਾਡੀ ਸਿਹਤ ਤੱਕ ਮਤਲਬ ਨਹੀਂ, ਉਹਨਾਂ ਨੂੰ ਆਪਣੇ ਵੇਚਣ ਤੱਕ ਮਤਲਬ।
ਹਾਂ। ਹੂੰ।
ਹੁਣ ਭਾਜੀ ਤੁਸੀਂ ਆਪ ਦੇਖੋ, ਵੱਧ ਸਿਆਣੇ ਹੋ ਮੇਰੇ ਤੋਂ, ਸਾਰੇ ਸਿਆਣੇ ਬੈਠੇ ਨੇ, ਦੇਖ ਰਹੇ ਨੇ ਵੀ 401 ਰੁਪਏ ਕੁਇੰਟਲ ਗੰਨਾ ਜਾ ਰਿਹਾ ਆਪਣਾ ਮਿੱਲ 'ਚ, ਤੁਹਾਨੂੰ 50 ਰੁਪਏ ਕਿਵੇਂ ਸ਼ੱਕਰ ਦੇ ਦਿੰਦੇ?
ਹੂੰ।
40 ਰੁਪਏ ਕਿੱਲੋ ਹੋ ਗਿਆ। 10 ਰੁਪਏ 'ਚ ਭਾਜੀ ਬਣਾਉਣੇ ਵਾਲਾ ਵੀ ਆ, ਵੇਚਣ ਵਾਲਾ ਵੀ ਆ, ਹਨਾ? 10 ਰੁਪਏ 'ਚ ਹੀ ਕੰਮ ਕਰ ਰਹੇ ਹਾਂ ਆਪਾਂ।
ਸਹੀ ਗੱਲ।
ਮਤਲਬ ਇਹ ਸਾਡੇ ਮਤਲਬ ਲੋਕ ਸੋਚ ਨਹੀਂ ਰਹੇ, ਮਤਲਬ ਕੁਆਲਿਟੀ ਨਹੀਂ ਦੇਖਦੇ, ਕੁਆਂਟਿਟੀ ਦੇਖਦੇ ਆ ਵੀ ਹਾਂ ਵੀ 100 ਦੀ 2 ਕਿੱਲੋ ਆ ਗਈ, ਕਿੱਥੇ ਉਹ ਮੁੰਡੇ ਤੋਂ ਕਿੱਲੋ ਲਵਾਂਗੇ।
ਹੂੰ।